ਸਵਾਗਤ ਹੈ ਜੀ ਤੁਹਾਡਾ SMZ News ਦੇ ਵਿੱਚ ਔਰ ਅਸੀਂ ਅੱਜ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਇੰਟਰਨੈਸ਼ਨਲ ਵਿਸ਼ਵ ਪੱਧਰ ਦੇ ਮੁੱਦੇ ਤੇ ਨਾਲ ਸੂਬਾਈ ਤੇ ਨਾਲ ਨਾਲ ਕੌਮੀ ਪੱਧਰ ਦੇ ਮੁੱਦੇ, ਨੈਸ਼ਨਲ ਲੈਵਲ ਦੇ ਮੁੱਦੇ ਹਰ ਰੋਜ਼ ਡਿਸਕਸ ਕਰਦੇ ਰਹਿੰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਕਈ ਅਲੱਗ-ਅਲੱਗ ਮੁੱਦਿਆਂ ਤੇ, ਜਿਨ੍ਹਾਂ 'ਚ USA ਦੇ ਵਿੱਚ ਬਹੁਤ ਪ੍ਰੈਸਟੀਜੀਅਸ Harvard University ਹੈ ਤੇ ਨਾਲ ਦੀ ਨਾਲ ਹੋਰ ਦੇਸ਼ ਦੇ ਕਈ ਮੁੱਦਿਆਂ ਤੇ ਨਾਲ ਸਾਡੇ ਨਾਲ SMZ News ਦੇ ਐਡੀਟਰ ਇਨ ਚੀਫ ਸਾਹਿਬ BK Baweja ਸਾਹਿਬ ਹੈਗੇ ਆ। ਇਹਨਾਂ ਤੋਂ ਪੁੱਛਾਂਗੇ ਔਰ ਡੂੰਘਾਈ ਤੱਕ ਜਾਵਾਂਗੇ ਕਿ Harvard University, ਜਿਹੜੀ ਯੂਨਾਈਟਿਡ ਸਟੇਟ ਆਫ ਅਮਰੀਕਾ ਦੇ ਵਿੱਚ ਬਹੁਤ ਪੁਰਾਣੀ ਯੂਨੀਵਰਸਿਟੀ ਹੈ, ਉਹ ਕੰਟਰੋਵਰਸੀ ਕੀ ਹੈਗੀ ਹੈ, ਉਹਦੇ ਬਾਰੇ ਆਮ ਬੰਦਿਆਂ ਨੂੰ ਤੇ ਸਾਰੇ ਲੋਕਾਂ ਨੂੰ ਚਾਨਣ ਪਾਉਣ। ਹਾਂਜੀ ਬਵੇਜਾ ਸਾਹਿਬ, ਪਲੀਜ਼ welcome ਹੈ ਤੁਹਾਡਾ ਬਹੁਤ ਬਹੁਤ।
ਨਮਸਕਾਰ ਜੀ ਸਭ ਨੂੰ। ਰਜੇਸ਼ ਜੀ, ਇਸ ਤਰ੍ਹਾਂ ਹੈ, ਇਹ ਯੂਨੀਵਰਸਿਟੀ ਜਿਹੜੀ ਹੈਗੀ ਹੈ, ਇਹ ਬੜੀ ਪਾਪੂਲਰ, ਵਰਲਡ ਦੀ ਨਾਮੀ ਗ੍ਰਾਮੀ ਜਿਹੀ ਯੂਨੀਵਰਸਿਟੀਆਂ 'ਚੋਂ ਇੱਕ ਯੂਨੀਵਰਸਿਟੀ ਹੈ। ਇਹ Harvard University ਜਿਹੜਾ ਨਾ, ਵਰਲਡ ਦੀ 399 ਸਾਲ ਪੁਰਾਣੀ ਇਹ ਯੂਨੀਵਰਸਿਟੀ ਹੈ। ਔਰ ਆਪਣੇ ਵਿਊਅਰਸ ਨੂੰ ਦੱਸ ਦਈਏ ਵੀ ਇਸ ਯੂਨੀਵਰਸਿਟੀ ਤੋਂ ਵਰਲਡ ਦੇ 8 ਪ੍ਰੈਜ਼ੀਡੈਂਟ ਅਲੱਗ-ਅਲੱਗ ਕੰਟਰੀਆਂ ਤੋਂ ਇੱਥੋਂ ਨਿਕਲੇ ਆ। ਔਰ ਜਿਹੜੀ ਇਹਦੀ ਮੇਨ ਅੱਜ ਦੀ ਜਿਹੜੀ ਇਹਦੇ 'ਚ ਖਾਸ ਇਸ ਨਿਊਜ਼ ਨੂੰ ਜਿਹੜਾ ਅਸੀਂ ਓਪਨ ਕਰ ਰਹੇ ਹਾਂ, ਦਿਖਾ ਰਹੇ, ਦੱਸ ਰਹੇ ਹਾਂ ਅਸੀਂ, ਉਹਦਾ ਸਭ ਤੋਂ ਵੱਡਾ ਪਾਰਟ ਇਹ ਹੈ ਕਿ ਟਰੰਪ ਸਾਹਿਬ ਨੇ, ਜਿਵੇਂ ਕਿ ਅੱਜ ਦੀ ਡੇਟ ਵਿੱਚ ਵਰਲਡ ਦੇ ਵਿੱਚ ਜਦੋਂ ਦੇ ਟਰੰਪ ਸਾਹਿਬ ਆਪਣੇ ਸੈਕੰਡ ਸੈਸ਼ਨ 'ਚ ਆਏ ਆ, ਛਾਏ ਹੋਏ ਨੇ। ਉਸ ਛਾਏ ਹੋਏ ਦੇ ਦੌਰਾਨ ਉਹਨਾਂ ਦੇ ਰੋਜ਼ ਡਿਸੀਜਨ, ਰੋਜ਼ ਨਵੇਂ ਤੋਂ ਨਵੇਂ ਫੈਸਲੇ ਹੁੰਦੇ ਨੇ। ਔਰ ਉਹਨਾਂ ਫੈਸਲਿਆਂ ਦੇ ਵਿੱਚ ਇੱਕ ਫੈਸਲਾ ਕੱਲ੍ਹ ਦਾ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ, ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਵਰਡਾਂ 'ਚ ਕਹਿਤਾ ਕਿ ਜਿਹੜੀ ਅਸੀਂ ਏਡ ਇੱਥੇ ਆਪਾਂ ਇਸ ਯੂਨੀਵਰਸਿਟੀ ਨੂੰ ਦੇ ਰਹੇ ਸੀਗੇ 2.2 ਬਿਲੀਅਨ ਡਾਲਰ, ਜਿਹੜਾ ਇਹ ਅਪਰੋਕਸੀਮੇਟਲੀ ਇੰਡੀਅਨ ਕਰੰਸੀ ਦੇ ਹਿਸਾਬ ਨਾਲ, IR ਦੇ ਹਿਸਾਬ ਨਾਲ 19,000 ਕਰੋੜ ਰੁਪਈਆ, ਉਹ ਉਹਨਾਂ ਨੇ ਇਮੀਡੀਏਟਲੀ ਉਹਨੂੰ ਵਿਡਰਾਅ ਕਰ ਲਿਆ, ਬੰਦ ਕਰ ਦਿੱਤੀ ਉਹ ਜਿਹੜੀ ਏਡ ਦੇਣੀ ਸੀ। ਉਹ ਜਿਹੜੀ ਇਹ ਏਡ ਹੈ, ਹੁਣ ਆਪਾਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਏਡ ਦਾ ਕਾਰਨ ਕੀ ਹੈ, ਇਹਦਾ ਮੇਨ ਮੁੱਦਾ ਕੀ ਉਹਨਾਂ ਨੇ ਬੰਦ ਕਰਨ ਦਾ। ਦੇਖੋ, ਇਹ ਯੂਨੀਵਰਸਿਟੀ ਹੈ, ਉਹ ਉਹਨਾਂ ਨੇ ਜੋ ਕਿਹਾ, ਉਹ ਕਹਿੰਦੇ ਵੀ ਜਿਹੜਾ ਇਹ ਹੈ, ਇਹ ਇੱਥੇ ਭੜਕਾਊ ਔਰ ਉਗਰਵਾਦ ਯੂਨੀਵਰਸਿਟੀ ਵਾਲਾ ਸਿਸਟਮ ਹੈ। ਇੱਥੇ ਜਿਹੜੇ ਜਿਹੜੇ ਬੱਚੇ ਆ ਜਾਂ ਬੰਦੇ ਆ ਜਿਹੜੇ ਇੱਥੇ ਪੜ੍ਹਦੇ ਆ, ਉਹ ਨਾ ਇੱਥੇ ਇਹ ਚੀਜ਼ ਜਿਹੜੀ ਕਰਦੇ ਆ, ਉੱਥੇ ਭੜਕਾਊ ਬਿਆਨ ਜਾਂ ਉੱਥੇ ਜਿੱਦਾਂ ਦੇ ਪ੍ਰੋਗਰਾਮ ਉੱਥੇ ਹੋ ਰਹੇ ਨੇ, ਉਹ ਕਹਿੰਦੇ ਵੀ ਇਹ ਜਿਹੜੀ ਹੈ ਨਾ 100% ਫਿਲਸਤੀਨੀਆਂ ਦੀ ਸਪੋਰਟ ਕਰਦੇ ਨੇ ਤੇ ਜਿਹੜੇ ਯਹੂਦੀ ਨੇ ਉਹਨਾਂ ਦੀ ਸਪੋਰਟ, ਜਿਹੜੀ ਕਿ ਟਰੰਪ ਸਾਹਿਬ ਨੂੰ ਬਿਲਕੁਲ ਪਸੰਦ ਨਹੀਂ, ਬਿਲਕੁਲ ਪਸੰਦ ਨਹੀਂ।
ਜੋ ਤੁਸੀਂ ਸੱਚ ਕਹਿਤਾ ਬਿਲਕੁਲ
ਹਾਂ, ਉਹ ਜਿਹੜੀ ਸੱਚਾਈ ਹੈ, ਉਹ ਅਸਲ ਦੇ ਵਿੱਚ ਅਸਲ ਦਾ ਜਿਹੜਾ ਮੁੱਦਾ ਹੈ ਨਾ, ਉਹ ਇਹ ਹੈ ਕਿ ਇਹ ਉਹਨਾਂ ਦੇ ਫੇਵਰ 'ਚ ਕਰਦੇ ਨੇ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ।
ਜੀ।
ਜਿਨ੍ਹਾਂ ਦੇ ਖਿਲਾਫ ਕਰਦੇ ਨੇ, ਉਹ ਉਹਨਾਂ ਦੇ ਬੰਦੇ ਨੇ।
ਜੀ
ਮੇਨ ਗੱਲ ਇਹ ਹੈ, ਅਸਲ ਮੁੱਦੇ ਦੀ ਗੱਲ ਇਹੀ ਹੈ ਉੱਥੇ ਜਿਹੜਾ ਇਹਦਾ ਮੇਨ ਕਾਰਨ ਬਣਿਆ।
ਜੀ ਜੀ ਜੀ
ਔਰ ਇਹ ਜਿਹੜੀ ਚੀਜ਼ ਹੈ, ਉਹ ਉਹਨਾਂ ਨੇ ਕਲੀਅਰ ਕੱਟ ਵਰਡਾਂ ਦੇ ਕਹਿੰਦੇ ਵੀ ਜਿਹੜੇ ਤੁਹਾਨੂੰ ਟੈਕਸਾਂ ਦੀ ਵੀ ਛੂਟ ਦਿੱਤੀ ਜਾ ਰਹੀ ਹੈ ਨਾ, ਉਹ ਟੈਕਸਾਂ ਦੀ ਛੂਟ ਵੀ ਜਿਹੜੀ ਹੈਗੀ ਹੈ, ਮੈਂ ਉਹ ਵੀ ਬੰਦ ਕਰ ਦੇਣੀ ਹੈ।
ਜੀ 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 ਜੀ।
ਇਸ ਕਰਕੇ ਤੁਸੀਂ ਇਹ ਚੀਜ਼ ਤੋਂ ਆਪਣੇ ਆਪ ਨੂੰ ਪਰਹੇਜ਼ ਕਰ ਲਓ ਤੇ ਆਪਣੇ ਆਪ ਨੂੰ ਸਹੀ ਕਰ ਲਓ, ਨਹੀਂ ਤਾਂ ਟੈਕਸ ਜਿਹੜੇ ਦੇ ਰਹੇ ਆ ਮੈਂ, ਉਹ ਟੈਕਸਾਂ ਦੀ ਛੂਟ ਵੀ, ਈਵਨ ਇੱਥੇ ਤੱਕ ਜਿਹੜੇ ਕਿ ਐਕਸ ਪ੍ਰੈਜ਼ੀਡੈਂਟ ਓਬਾਮਾ ਜੀ ਨੇ ਵੀ ਨਾ ਅੱਜ ਸਟੇਟਮੈਂਟ ਦਿੱਤੀ ਹੈ ਟਰੰਪ ਸਾਹਿਬ ਨੂੰ, ਉਹਨਾਂ ਨੇ ਥੋੜਾ ਜਿਹਾ ਇੰਟੀਮੇਟ ਕੀਤਾ ਕਿ ਭਾਈ, ਜੋ ਤੁਸੀਂ ਕਰ ਰਹੇ ਹੋ ਠੀਕ ਨਹੀਂ ਕਰ ਰਹੇ, ਇਹ ਜਿਹੜਾ ਇਸ ਮੈਟਰ ਦੇ ਵਿੱਚ ਤੁਸੀਂ ਨਾ ਹੀ ਕੁੱਦੋ ਤਾਂ ਜ਼ਿਆਦਾ ਵਧੀਆ ਹੈ, ਕਿਉਂਕਿ ਇਹ ਜਿਹੜਾ ਅਗਰ ਖਿਲ ਰਿਹਾ ਤੁਹਾਡੇ ਕੋਲ ਸੰਭਾਲਿਆ ਨਹੀਂ ਜਾਣਾ।
ਬਰਾਕ
ਮੇਨ ਜਿਹੜਾ ਕਾਰਨ ਸੀਗਾ ਉਹ ਅੱਜ ਦੀ ਨਿਊਜ਼ ਦੇ ਵਿੱਚ ਇਹ ਹੈ ਕਿ ਜਿਹੜਾ 2.2 ਬਿਲੀਅਨ ਜਿਹੜੀ ਉਹਨਾਂ ਨੂੰ ਏਡ ਮਿਲ ਰਹੀ ਸੀ, ਉਹਨਾਂ ਨੇ ਇਮੀਡੀਏਟਲੀ ਬੰਦ ਕਰਤੀ ਹੈ।
ਹਾਂਜੀ
ਨਾਲ ਉਹਨਾਂ ਨੇ ਇੰਟੀਮੇਟ ਕਰਤਾ ਕਿ ਜਿਹੜੇ ਤੁਹਾਨੂੰ ਟੈਕਸਾਂ ਦੀ ਛੂਟ ਮਿਲਦੀ ਸੀ, ਉਹ ਵੀ ਅਸੀਂ ਬੰਦ ਕਰ ਦੇਣੀ ਹੈ, ਇਸ ਕਰਕੇ ਆਪਣੇ ਆਪ ਨੂੰ ਸੁਧਾਰ ਕਰ ਲਓ।
ਸੋ ਵਿਜੇ ਸਾਹਿਬ, ਅਕੈਡਮਿਕ ਵਰਲਡ ਲੈਵਲ ਦੀ ਜਿਹੜੀ ਅਕੈਡਮਿਕ ਸਫਿਆਂ ਦੇ ਵਿੱਚ ਇੱਕ ਬੜੀ ਵੱਡੀ ਡਿਵੈਲਪਮੈਂਟ ਸੀ, ਜਿਨ੍ਹਾਂ ਦੇ ਬਾਰੇ ਤੁਸੀਂ ਬੜੀ ਤਫਸੀਲ ਨਾਲ, ਬੜੇ ਐਲੈਬੋਰੇਟਡ ਮੈਨਰ ਨਾਲ ਦੱਸਤਾ। ਜੇ ਹੁਣ ਆਪਾਂ ਆਪਣੇ ਮੁਲਕ ਦੀ ਗੱਲ ਕਰੀਏ, ਮੁਲਕ ਦੀ ਸਭ ਤੋਂ ਪੁਰਾਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ, ਉਹਦੇ ਜਿਹੜੇ ਮੋਹਤਬਾਰ ਹੈਗੇ ਆ ਸੋਨੀਆ ਗਾਂਧੀ ਸਾਹਿਬਾ, ਰਾਹੁਲ ਗਾਂਧੀ ਜੀ ਔਰ ਉਹਨਾਂ ਦੇ ਜਿਹੜੇ ਦਮਾਦ ਹੈ, ਇੱਕ ਕਾਫੀ ਜ਼ਿਆਦਾ ਕੰਟਰੋਵਰਸੀ ਜਿਹੜੀ ਹੈ ਕੌਮੀ ਪੱਧਰ ਤੇ, ਜੇ ਕਹਿ ਸਕਦੇ ਹਾਂ ਕਿ ਨੈਸ਼ਨਲ ਲੈਵਲ ਦੇ ਉੱਤੇ ਕਾਂਗਰਸ ਵਾਸਤੇ ਮੁਸ਼ਕਲਾਂ ਖੜੀਆਂ ਹੋ ਰਹੀਆਂ, ਕਾਫੀ ਜ਼ਿਆਦਾ ਲੀਗਲ ਟਰਬਲ 'ਚ ਨਜ਼ਰ ਆ ਰਹੇ ਆ। ਤੇ ਤੁਹਾਨੂੰ ਕੀ ਲੱਗਦਾ what is going to happen, ਕੀ ਹੋਣ ਜਾ ਰਿਹਾ ਹੈ ਕਾਂਗਰਸ ਪਾਰਟੀ 'ਚ?
ਪਹਿਲਾਂ ਤਾਂ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਔਰ ਆਪਣੇ ਚੈਨਲ ਦੇ ਵਿਊਅਰਸ ਨੂੰ ਇਹ ਦੱਸ ਦਈਏ ਕਿ ਦਰਸ਼ਕੋ, ਇਹ ਜਿਹੜਾ ਮੁੱਦਾ ਹੈ, ਇਹ ਭਾਵੇਂ 2014 ਤੋਂ ਲੈ ਕੇ ਅੱਜ ਤੱਕ ਟਿਲ ਡੇਟ ਤੱਕ ਮੋਦੀ ਜੀ ਦਾ ਰਾਜ ਚੱਲ ਰਿਹਾ, ਨਰਿੰਦਰ ਭਾਈ ਮੋਦੀ ਜੀ ਦਾ, ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਇਹ ਗੱਲ ਦਰਸ਼ਕਾਂ ਨੂੰ ਦੱਸਣੀ ਬੜੀ ਜ਼ਰੂਰੀ ਹੈ ਕਿ ਇਹ ਮੁੱਦਾ 2014 ਤੋਂ ਪਹਿਲਾਂ ਦਾ, ਯਾਨੀ 2012 ਦੇ ਕਰੀਬ ਇਹ ਮੁੱਦਾ ਜਿਹੜਾ ਆਲਰੇਡੀ ਪੁਰਾਣਾ, ਸੁਬਰਾਮਨੀਅਮ ਸਵਾਮੀ ਜਿਹੜੇ ਹੈਗੇ ਆ, ਉਹਨਾਂ ਨੇ ਇਹ ਇੱਕ ਕੋਰਟ ਦੇ ਵਿੱਚ ਜਿਹੜੀ ਹੈ ਅਪੀਲ ਪਾਈ ਸੀ, ਐਪਲੀਕੇਸ਼ਨ ਪਾਈ ਸੀ ਕਿ ਇਹ ਜਿਹੜਾ ਮੁੱਦਾ ਹੈਗਾ ਮਨੀ ਲਾਂਡਰਿੰਗ,
ਮਨੀ ਲਾਂਡਰਿੰਗ, ਨੈਸ਼ਨਲ ਹੈਰਾਲਡ ਅਖਬਾਰ।
ਉਹਦਾ ਮੁੱਦਾ। ਜਦੋਂ ਕਿ ਇਸ ਮੁੱਦੇ ਦੇ ਉੱਤੇ ਆਲਰੇਡੀ ਕਈ ਕਈ ਘੰਟੇ ਸੋਨੀਆ ਗਾਂਧੀ, ਰਾਜੀਵ ਗਾਂਧੀ 5 5 10 10 1 8 8 10 10 20 20 ਘੰਟੇ, 50 ਘੰਟੇ ਇੱਕ ਵਾਰੀ ਇਹਨਾਂ ਦੀ ਲਗਾਤਾਰ ਇਹਨਾਂ ਦੀ ਇਸੇ ਮੁੱਦੇ ਦੇ ਉੱਤੇ ਜਿਹੜੀ ਹੈ ਨਾ ਇਹ ਸੁਣਵਾਈ ਹੋਈ ਸੀ, ਪੁੱਛਗਿੱਛ ਹੋਈ ਹੈ, ਇਨਵੈਸਟੀਗੇਸ਼ਨ ਜੁਆਇਨ ਕੀਤੀ ਇਹਨਾਂ ਨੇ ਔਰ ਇਹ ਜਿਹੜਾ ਮੁੱਦਾ ਹੈਗਾ ਉਹਦੇ ਵਿੱਚ ਇਹਨਾਂ ਨੂੰ ਬੇਲ ਆਲਰੇਡੀ ਮਿਲੀਆਂ ਹੋਈਆਂ ਔਰ ਨਾਲ ਦੀ ਨਾਲ ਦੇਖੋ, ਹੁਣ ਮੋਦੀ ਜੀ ਨੂੰ ਵੀ ਇਹ ਚੀਜ਼ ਦਾ ਇੱਕ ਕੋਈ ਨਾ ਕੋਈ ਚਾਹੀਦਾ ਮੁੱਦਾ ਵੀ ਦੇਸ਼ ਨੂੰ।
ਪੁੱਛਗਿੱਛ ਵੀ ਹੋਈ
ਹੁਣ ਦੇਖੋ, ਨਵਾਂ ਨਵਾਂ ਜਿਹੜਾ ਦੂਜੇ ਪਾਸੇ ਬਿੱਲ ਦਾ ਜਿਹੜਾ ਕੰਮ ਸੀਗਾ, ਵਕਫ ਦਾ, ਉਹਨੂੰ ਇੱਕ ਕਿਸਮ ਦਾ ਦੇਸ਼ ਦਾ ਧਿਆਨ ਦੂਜੇ ਪਾਸੇ ਲਿਆਉਣ ਦੀ ਖਾਤਰ, ਚੇਂਜ ਕਰਨ ਦੀ ਖਾਤਰ, ਉਹ ਇਹ ਹੈ ਕਿ ਕੁਛ ਨਾ ਕੁਛ ਜਿਹੜੀ ਚੇਂਜਸ ਉਹਨਾਂ ਨੇ ਨਵਾਂ ਜਿਹੜਾ ਹੈਗਾ ਈਡੀ ਨੂੰ ਜਿਹੜੇ ਇਹਨਾਂ ਨੇ ਆਰਡਰ ਕਰਤੇ ਕਿ ਭਾਈ ਇਹਦੀ ਇਨਵੈਸਟੀਗੇਸ਼ਨ ਦੁਬਾਰਾ ਖੋਲ ਕੇ ਉਹਨਾਂ ਨੇ ਈਡੀ ਨੇ ਸੰਮਣ ਭੇਜਤੇ, ਚਾਰਜ ਸ਼ੀਟ ਕਰਤਾ, ਜਿਹਦੇ ਵਿੱਚ ਸੋਨੀਆ ਗਾਂਧੀ ਨੂੰ, ਰਾਹੁਲ ਗਾਂਧੀ ਨੂੰ, ਈਵਨ ਇੱਥੇ ਤੱਕ ਉਹਨਾਂ ਦੇ ਦਮਾਦ ਜਿਹੜੇ ਕਿ ਹਰਿਆਣਾ ਹਜੇ ਪ੍ਰਾਪਰਟੀ ਦੇ ਕੇਸ ਦੇ ਵਿੱਚ ਇਨਵੋਲਵ ਹੈਗੇ ਆ, ਉਹਨਾਂ ਨੂੰ ਵੀ ਦੁਬਾਰਾ ਵਿੱਚ ਇਨਵੋਲਵ ਕਰਕੇ ਬੁਲਵਾਨ ਦਾ ਉਹਨਾਂ ਨੇ ਸੰਮਨ ਜਾਰੀ ਕਰ ਦਿੱਤੇ, ਚਾਰਜ ਸ਼ੀਟ ਲਾਤੀ ਹੈ ਵੀ ਭਾਈ।
ਜੀ। ਜੀ ਜੀ ਜੀ
ਔਰ ਉਹਦੇ ਨਾਲ ਸਾਰਾ ਦੇਸ਼ ਪੂਰਾ, ਇਹ ਨਹੀਂ ਹੈਗਾ ਕਿ ਖਾਲੀ ਦਿੱਲੀ, ਪੂਰਾ ਦੇਸ਼, ਉਸ ਦਿੱਲੀ ਦੇ ਤੋਂ ਇਲਾਵਾ ਸਾਰੇ ਦੇਸ਼ ਦੇ ਵਿੱਚ ਹੰਗਾਮਾ ਮਚ ਗਿਆ। ਦੇਖੋ, ਉਹ ਵੀ ਦੇਖਿਆ ਜਾਵੇ, ਜਿਹੜੀ ਆਪਾਂ ਕੱਲ ਵੀ ਪ੍ਰੋਗਰਾਮ ਕੀਤਾ ਸੀਗਾ, ਰਾਹੁਲ ਗਾਂਧੀ ਵੀ ਓਪੋਜੀਸ਼ਨ ਦੇ ਜਸਟ ਲਾਈਕ ਲੀਡਰ ਹੈਗੇ ਨੇ ਉੱਥੇ ਪਾਰਲੀਮੈਂਟ 'ਚ।
ਹਾਂਜੀ, ਐਲਓਪੀ ਹੈਗੇ ਜੀ, ਆਪੋਜੀਸ਼ਨ ਲੀਡਰ ਹੈਗੇ ਆ।
ਐਲਓਪੀ ਨੇ। ਔਰ ਜਿੱਦਾਂ ਆਪਾਂ ਸ਼ੈਡੋ ਦੀ ਗੱਲ ਕਰਦੇ ਸੀ, ਸੀਐਮ ਦੀ ਸ਼ੈਡੋ, ਉਹ ਪੀਐਮ ਦੀ ਸ਼ੈਡੋ ਵਾਲਾ ਹਿਸਾਬ ਹੈ।
ਬਿਲਕੁਲ ਜੀ, ਬਿਲਕੁਲ
ਉਹਦਾ ਕਾਰਨ ਹੈ ਕਿ ਸੇਮ ਐਜ਼ it is ਉਹੀ ਚੀਜ਼ਾਂ ਨੇ। ਅੱਜ ਉਹਨਾਂ ਦੇ ਚਹੇਤੇ, ਅੱਜ ਉਹਨਾਂ ਦੇ ਕਾਂਗਰਸ ਦੇ ਵਰਕਰ, ਪੂਰੇ ਲੀਡਰਾਂ ਸਾਹਿਬ ਜਿੰਨੇ ਵੀ ਹੈਗੇ, ਉਹ ਸਾਰੇ ਸੜਕਾਂ ਤੇ ਉਤਰੇ ਹੋਏ ਨੇ। ਔਰ ਇਹ ਜਿਹੜੀ ਚੀਜ਼ ਹੈਗੀ, ਇਹ ਦੇਸ਼ ਵਾਸਤੇ ਜਿਹੜੀ ਹੈ ਨਾ ਬੜੀ ਮਾੜੀ ਗੱਲ ਹੈ। ਕਿਸੇ ਨਾਲ ਪੋਲੀਟੀਕਲ ਲੈਵਲ ਤੇ ਆਪਾਂ ਇੱਕ ਦੂਜੇ ਨਾਲ ਈਰਖਾ ਕੱਢਣੀ ਔਰ ਦੇਸ਼ ਦੇ ਨਾਗਰਿਕਾਂ ਬਾਰੇ ਕੁਝ ਸੋਚਣਾ ਨਹੀਂ। ਦੇਖੋ, ਇਹਦੇ ਵਿੱਚ ਕਿਸੇ ਨੇ ਇਹ ਸੋਚਣਾ ਨਹੀਂ ਹੈਗਾ ਕਿ ਜਿਹੜੇ ਦੇਸ਼ ਦੇ ਨਾਗਰਿਕ ਹੈਗੇ ਉਹਨਾਂ ਨੂੰ ਕਿੰਨੀ ਮੁਸ਼ਕਿਲ ਹੁੰਦੀ ਹੈ ਸੜਕਾਂ ਤੇ ਉਤਰਨ ਨਾਲ, ਟ੍ਰੈਫਿਕ ਦਾ ਆਉਣਾ ਜਾਣਾ, ਕਾਰੋਬਾਰ ਪੱਠੇ ਗੁੱਲ ਹੋ ਜਾਂਦੇ ਲੋਕਾਂ ਦੇ ਵਪਾਰ ਦੇ।
ਜੀ।
ਇੱਕ ਦਿਨ ਦਾ ਕਰੋੜਾਂ ਰੁਪਈਆ, ਅਰਬਾਂ ਰੁਪਈਆ ਨੁਕਸਾਨ ਹੁੰਦਾ ਹੈ। ਪੈਟਰੋਲ, ਡੀਜ਼ਲ, ਆਉਣ ਜਾਂਦੀਆਂ ਫੈਕਟਰੀਆਂ ਦਾ, ਇੰਡਸਟਰੀਆਂ ਦਾ ਬਹੁਤ ਵੱਡਾ ਲਾਸ ਹੈ।
ਜੀ ਜੀ
ਔਰ ਨਾਲ ਦੀ ਨਾਲ ਜਿਹੜਾ ਇਹ ਵਾਲਾ ਅੱਗੇ ਕੱਲ ਦਾ ਜਿਹੜਾ ਮੁੱਦਾ ਚੱਲ ਰਿਹਾ ਸੀ ਪ੍ਰਤਾਪ ਸਿੰਘ ਬਾਜਵੇ ਵਾਲਾ, ਉਹ ਵੀ ਆਲਰੇਡੀ ਲੁਧਿਆਣਾ ਸ਼ਹਿਰ ਦੇ ਵਿੱਚ ਵੀ, ਈਵਨ ਪੰਜਾਬ ਦੇ ਵਿੱਚ ਵੀ ਸੜਕਾਂ ਤੇ ਉਤਰੇ ਹੋਏ ਨੇ।
ਜੀ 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 ਜੀ।
ਕਾਂਗਰਸ ਦਾ ਸਟੇਟ ਲੈਵਲ ਔਰ ਨੈਸ਼ਨਲ ਲੈਵਲ ਤੇ ਜੋ ਮੁੱਦੇ ਦੋਨੇ ਚੱਲ ਰਹੇ ਨੇ, ਉਹ ਬੜੇ ਹੀ ਖਤਰਨਾਕ ਨੇ, ਲੋਕਾਂ ਨੂੰ ਹਰਾਸ ਕਰਨ ਵਾਲੇ ਵੀ ਨੇ। ਔਰ ਇਹਦੇ ਨਾਲ ਨਾਲ ਸਰਕਾਰਾਂ ਨੂੰ ਵੀ ਚਾਹੀਦਾ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ ਭਗਵੰਤ ਮਾਨ ਸਿੰਘ ਦੀ, ਕਿ ਭਾਈ ਤੁਸੀਂ ਲੋਕਾਂ ਦੀ ਪ੍ਰੋਬਲਮਾਂ ਨੂੰ ਤਾਂ ਸਮਝੋ ਵੀ ਉਹ ਜਦੋਂ ਬੰਦਾ ਇਹਨਾਂ ਨੂੰ ਕੋਈ ਹੋਰ ਮੁੱਦਾ ਨਹੀਂ ਆਉਂਦਾ, ਜੇ ਕੋਈ ਗੱਲਬਾਤ ਤੁਹਾਡੇ ਨਾਲ ਜਾਂ ਕੋਈ ਗੱਲਬਾਤ ਹੋ ਗਈ ਓਪੋਜੀਸ਼ਨ ਦੇ ਲੀਡਰ ਨਾਲ, ਤੇ ਸੜਕਾਂ ਤੇ ਆ ਜਾਓ, ਲੋਕਾਂ ਦੀ ਹਰਾਸਮੈਂਟ ਕਰੋ, ਲੋਕਾਂ ਦੀਆਂ ਸੜਕਾਂ ਰੋਕ ਕੇ ਉਹਨਾਂ ਦੇ ਕਾਰੋਬਾਰ ਠੱਪ ਕਰ ਦਿਓ। ਇਹਦਾ ਗੁਨਾਹਗਾਰ ਕੌਣ ਹੋਊਗਾ?
ਜੀ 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 ਜੀ
ਮੇਨ ਗੱਲ ਹੈ ਇਹਦਾ ਭਰਪਾਈ ਕੌਣ ਕਰੂਗਾ? ਇਹ ਕਰੋੜਾਂ ਰੁਪਈਆ ਜਿਹੜਾ ਨਾਗਰਿਕ ਦੇਸ਼ ਦਾ, ਜਿਹੜਾ ਇੰਡਸਟਰੀਲਿਸਟ ਹੈ, ਜਿਹੜਾ ਕਾਰੋਬਾਰ ਕਰਨ ਵਾਲਾ ਬੰਦਾ, ਕਰੋੜਾਂ ਰੁਪਈਆ ਟੈਕਸ ਭਰਦਾ।
ਬਿਲਕੁਲ ਠੀਕ ਹੈ ਜੀ ਜੀ
ਉਹ ਟੈਕਸ ਜਿਹੜਾ, ਉਸ ਟੈਕਸ ਨਾਲ ਇਹਨਾਂ ਦੀਆਂ ਸੈਲਰੀਆਂ ਜਾਂਦੀਆਂ, ਉਸ ਟੈਕਸ ਨਾਲ ਹਜ਼ਾਰਾਂ ਕੰਮ ਜਿਹੜੇ ਇਨਫਰਾਸਟ੍ਰਕਚਰ ਦੇ ਕੰਮ ਵੀ ਹੁੰਦੇ ਆ। ਤੇ ਉਹ ਜਦੋਂ ਕਾਰੋਬਾਰ ਦੀ ਕਿਸੇ ਨੂੰ ਪਰਵਾਹ ਨਹੀਂ ਹੈਗੀ ਉੱਪਰੋਂ ਲੈ ਕੇ ਥੱਲੇ ਤੱਕ, ਤੇ ਕੰਮ ਕਿਵੇਂ ਚੱਲੂਗਾ?
ਬਿਲਕੁਲ ਠੀਕ। ਜੀ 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 ਜੀ
ਇਹ ਬਹੁਤ ਵੱਡਾ ਮੁੱਦਾ ਹੈ। ਇਸ ਮੁੱਦੇ ਦੇ ਉੱਤੇ ਮੈਂ ਕਹਿੰਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਔਰ ਪੰਜਾਬ ਦੇ ਜਿਹੜੇ ਸੀਐਮ ਭਗਵੰਤ ਮਾਨ ਜੀ ਨੂੰ ਵੀ ਪਰਸਨਲੀ ਗੌਰ ਕਰਨਾ ਚਾਹੀਦਾ। ਆਪਸੀ ਈਰਖਾ ਕਰਕੇ, ਇੱਕ ਦੂਜੇ ਪਾਰਟੀਬਾਜ਼ੀ ਕਰਕੇ, ਇਹ ਜਿਹੜੀ ਚੀਜ਼ ਹੈਗੀ ਪਾਰਟੀ ਤੋਂ ਉੱਤੇ ਉੱਠ ਕੇ ਹੋਣੀ ਚਾਹੀਦੀ ਹੈ।
ਹੂੰ ਹੂੰ
ਅਗਰ ਆਪਾਂ ਕਿਸੇ ਨੇ ਕੋਈ ਮੰਨ ਲਓ ਕੋਈ ਰਿਮਾਰਕਸ ਦੇ ਦਿੱਤਾ ਪਰਸਨਲੀ ਲੈਵਲ ਤੇ ਕਿ ਭਾਈ ਬੰਬਾਂ ਦਾ ਕੋਈ ਕੁਐਸਚਨ ਉਠਾਤਾ ਕਿ ਭਾਈ ਮੈਨੂੰ ਇਦਾਂ ਜਾਪਿਆ, ਉਹਦੀ ਇਨਵੈਸਟੀਗੇਸ਼ਨ ਸਿੰਪਲੀ ਤੌਰ ਤੇ ਆਪਾਂ ਇੱਕ ਐਲਓਪੀ ਦਾ ਲੀਡਰ ਹੈ, ਜਸਟ ਤੁਹਾਡੇ ਉੱਥੇ ਵਿਧਾਨ ਸਭਾ 'ਚ ਬਰਾਬਰ ਦੇ ਬੈਠਦੇ ਆ, ਉੱਦਾਂ ਵੀ ਜਸਟ ਗੱਲ ਕਰ ਲੈਂਦਾ, ਹਾਸੇ ਹਾਸੇ ਨਾਲ ਹੀ ਬੰਦਾ ਗੱਲ ਕਰਕੇ ਗੱਲ ਕਰ ਲੈਂਦਾ ਹੈ।
ਜੀ ਜੀ ਜੀ
ਆਪਾਂ ਉਹਨੂੰ ਧਮਕੀ ਦੇ ਕੇ, ਥ੍ਰੈਟ ਕਰਕੇ, ਕੋਈ ਗੱਲ ਨਹੀਂ, ਹੁਣ ਤੈਨੂੰ ਦੇਖ ਲਵਾਂਗੇ, ਤੇਰੇ ਤੇ ਪਰਚਾ ਕਰਾ ਕੇ ਛੱਡਾਂਗੇ, ਇਹ ਕੀ ਹੈ?
ਜੀ ਜੀ ਪਰਚਾ ਕਰਾਇਆ ਵੀ ਉਹਨਾਂ ਨੇ।
ਕਰਾਤਾ ਪਰਚਾ। ਈਰਖਾ ਦੀ ਭਾਵਨਾ ਇੱਥੇ ਪਤਾ ਲੱਗਦੀ ਹੈ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਕੰਮ ਨਹੀਂ ਹੋ ਰਿਹਾ, ਪਾਰਟੀਬਾਜ਼ੀ ਨਾਲ ਈਰਖਾ ਕਰਕੇ ਕੰਮ ਹੋ ਰਿਹਾ। ਔਰ ਪਤਾ ਵੀ ਜਦੋਂ ਕੋ ਸਰਕਾਰ ਨੂੰ ਇਹ ਚੀਜ਼ਾਂ ਸਾਰੀਆਂ ਪਤਾ ਸੀਗੀਆਂ, ਸਰਕਾਰ 3 ਸਾਲ ਦੀ ਕੀ ਕਰ ਰਹੀ ਸੀ?
ਜੀ ਜੀ
ਸਰਕਾਰ ਦਾ ਕੰਮ ਸੀਗਾ ਪਹਿਲੇ ਦਿਨ ਤੋਂ ਲੈ ਕੇ ਅੱਜ ਦੀ ਟਿਲ ਟਾਈਮ ਤੱਕ, ਜੇ ਕੁਝ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ, ਸਹੂਲਤ ਹੁੰਦੀ, ਆਪਣੇ ਆਪ ਇਹ ਚੀਜ਼ਾਂ ਬਾਹਰ ਆ ਜਾਣੀਆਂ ਸੀ।
ਜੀ ਜੀ ਜੀ
ਸੋ that ਇਹ ਜਿਹੜੀ ਚੰਗੀ ਗੱਲ ਨਹੀਂ ਹੈਗੀ, ਭਾਵੇਂ ਉਹ ਨੈਸ਼ਨਲ ਲੈਵਲ ਦੀ ਹੈ, ਭਾਵੇਂ ਉਹ ਡੋਮੈਸਟਿਕ ਸਟੇਟ ਲੈਵਲ ਦੀ।
ਵਿਜੇ ਸਾਹਿਬ, ਇੱਕ ਲੁਧਿਆਣਾ ਪੰਜਾਬ ਦੀ ਸਭ ਤੋਂ ਵੱਡੀ ਫਾਈਨੈਂਸ਼ੀਅਲ, ਪੋਲੀਟੀਕਲ ਔਰ ਕਲਚਰਲ ਹੱਬ ਹੈਗਾ। ਇਹਦੀ ਡੈਮੋਗ੍ਰਾਫਿਕਲੀ ਵੀ ਬਹੁਤ ਜ਼ਿਆਦਾ ਮਿਡਲ ਦੇ ਵਿੱਚ ਮਾਲਵੇ ਦੀ ਸ਼ੁਰੂਆਤ ਇੱਥੋਂ ਹੋ ਜਾਂਦੀ ਹੈ, ਮੁੜ ਕੇ ਉਸ ਤੋਂ ਬਾਅਦ ਸਤਲੁਜ ਤੋਂ ਬਾਅਦ ਦੁਆਬਾ ਤੇ ਮਾਝਾ ਸ਼ੁਰੂ ਹੋ ਜਾਂਦਾ। ਲੇਕਿਨ ਲੁਧਿਆਣਾ ਸ਼ਹਿਰ ਦੇ ਵਿੱਚ ਇੱਕ ਲੁਧਿਆਣਾ ਵੈਸਟ ਦੀ ਸੀਟ ਹੈਗੀ ਆ, ਜਿਹਦੇ ਤੇ ਸਾਰੇ ਹੀ ਇੰਡੀਆ ਦੀ ਨਜ਼ਰ, ਜਿਵੇਂ ਆਈਬੀ ਵੀ ਹੈ, ਇੰਟੈਲੀਜੈਂਸ ਏਜੰਸੀ ਹੈ, ਸਾਰੀਆਂ ਨਿਗਾਹ ਲੱਗੀ ਹੋਈ ਆ। ਔਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ ਹੁਣ ਚੁਣੇ ਗਏ, ਸੁਖਬੀਰ ਬਾਦਲ ਸਾਹਿਬ ਪ੍ਰਧਾਨ ਚੁਣੇ ਗਏ ਹੈਗੇ ਆ। ਉਹਨਾਂ ਨੇ ਹਾਲੇ ਫਾਰਮਲੀ ਕੋਈ ਕੈਂਡੀਡੇਟ ਇੱਥੋਂ ਡਿਕਲੇਅਰ ਨਹੀਂ ਕੀਤਾ, ਬੀਜੇਪੀ ਨੇ ਵੀ ਡਿਕਲੇਅਰ ਨਹੀਂ ਕੀਤਾ। ਲੇਕਿਨ ਇਹ ਕਿੰਨਾ ਕੁ ਇੰਪੋਰਟੈਂਸ ਰੱਖਦੀ ਹੈ ਲੁਧਿਆਣੇ ਦੀ ਵੈਸਟ ਦੀ ਜਿਹੜੀ ਸੀਟ ਹੈਗੀ? ਹਾਲਾਂਕਿ ਆਮ ਆਦਮੀ ਪਾਰਟੀ ਨੇ ਤਾਂ ਡਿਕਲੇਅਰ ਕਰਤਾ ਕੈਂਡੀਡੇਟ ਆਪਣਾ। ਇਹਦੀ ਇੰਪੋਰਟੈਂਸ ਪੰਜਾਬ ਪੋਲਿਟਿਕਸ ਕੀ ਇਹਦੇ ਅੱਗੋਂ ਇੰਪੈਕਟ ਹੋ ਸਕਦੇ ਆ ਜੇ ਇਹ ਸੀਟ ਜਿੱਤਦੀ ਜਾਂ ਹਾਰ ਜਾਂ ਜੋ ਵੀ ਇਹਦੇ ਰਿਜ਼ਲਟ ਹੋਣਗੇ?
ਦੇਖੋ, ਇਹਦੇ ਵਿੱਚ ਆਪਾਂ ਆਪਣੇ ਵਿਊਅਰਸ ਨੂੰ ਇਹ ਦੱਸ ਦਈਏ, ਸੀਟ ਦੀ ਇਸ ਟਾਈਮ ਨੈਸ਼ਨਲ ਔਰ ਸਟੇਟ ਲੈਵਲ ਤੇ ਇਹਦੀ ਇੰਨੀ ਵੱਡੀ, ਇਹਦੇ ਉੱਤੇ ਇਸ ਟਾਈਮ ਸਭ ਦੀ ਨਿਗਾਹ।
ਜੀ।
ਈਵਨ ਇੱਥੇ ਤੱਕ ਕਿ I think ਮੇਰੇ ਹਿਸਾਬ ਨਾਲ ਪ੍ਰਧਾਨ ਮੰਤਰੀ ਸਾਹਿਬ ਦੀ ਵੀ ਨਿਗਾਹ ਹੋਣੀ ਹੈ, ਕਿਉਂਕਿ ਉਹਨਾਂ ਨੂੰ ਇਹ ਪਤਾ ਹੈ ਕਿ ਇੱਥੇ ਅਗਰ ਇੱਥੇ ਸੀਟ ਅਗਰ 0.% ਆਮ ਆਦਮੀ ਪਾਰਟੀ, ਜੋ ਕਿ ਲੋਕਾਂ ਨੂੰ ਅਨੁਮਾਨ ਹੈ, ਆਮ ਆਦਮੀ ਪਾਰਟੀ ਅਗਰ ਇਹ ਸੀਟ ਜਿੱਤਦੀ ਹੈ, ਸੰਜੀਵ ਅਰੋੜਾ ਸਾਹਿਬ ਜਿਹੜੇ ਕਿ ਇਸ ਟਾਈਮ ਰਾਜ ਸਭਾ ਦੇ ਮੈਂਬਰ ਨੇ ਪ੍ਰੈਜ਼ੈਂਟਲੀ, ਔਰ ਇਹ ਸਭ ਨੂੰ ਪਤਾ ਹੈ ਕਿ ਪ੍ਰੈਜ਼ੈਂਟਲੀ ਉਹ ਰਾਜ ਸਭਾ ਦੇ ਮੈਂਬਰ ਨੇ, ਅਗਰ ਉਹ ਸੀਟ ਉਹਨਾਂ ਨੇ ਜਿੱਤ ਲਈ, ਦੋਨਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਵਿਡਰਾਅ ਕਰਨੀ ਪੈਂਦੀ ਹੈ, ਜਦ ਕਿ ਉਹ ਰਾਜ ਸਭਾ ਦੀ ਸੀਟ ਨੂੰ ਆਪਣੀ ਵਿਡਰਾਅ ਕਰਨਗੇ।
ਹੂੰ ਹੂੰ ਜੀ।
ਔਰ ਉਸ ਸੀਟ ਦੇ ਉੱਤੇ ਹਰ ਬੰਦੇ ਨੂੰ, ਹਰ ਇੱਕ ਪਬਲਿਕ ਦੇ ਨੁਮਾਇੰਦੇ ਨੂੰ ਔਰ ਈਵਨ ਸਾਰੇ ਐਮਐਲਏ ਐਮਪੀਐਸ ਨੂੰ ਇਹ ਪਤਾ ਹੋਏਗਾ ਕਿ ਉਹ ਸੀਟ ਜਿਹੜੀ ਹੈਗੀ ਹੈ ਸਿੱਧੀ ਸਿੱਧੀ ਕੇਜਰੀਵਾਲ ਦੀ ਝੋਲੀ 'ਚ ਜਾਣੀ ਹੈ।
ਜੀ।
ਉਹ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਦੋਂ ਦੀ ਦਿੱਲੀ ਹਾਰੀ ਹੈ, ਉੱਥੇ ਵਿਧਾਨ ਸਭਾ ਦੇ ਵਿੱਚ ਦਿੱਲੀ ਦੇ ਵਿੱਚ ਜਾ ਕੇ ਜੋ ਰਾਜ ਸਭਾ ਦੇ ਵਿੱਚ ਜਾ ਕੇ ਮੁੱਦੇ ਉੱਠਦੇ ਹੈ, ਉਸ ਮੁੱਦਿਆਂ ਦਾ ਜਵਾਬ ਕਿੰਨੇ ਵਧੀਆ ਤਰੀਕੇ ਨਾਲ ਅੱਗੇ ਕੇਜਰੀਵਾਲ ਸਾਹਿਬ ਉੱਥੇ ਦਿੰਦੇ ਸੀ ਜਾਂ ਉੱਥੇ ਖਿਚਾਈ ਕਰਦੇ ਸੀ ਜਾਂ ਬਹਿਸ ਕਰਦੇ ਸੀ, ਉਹ ਉਹਨਾਂ ਦੀ ਉੱਥੇ ਜਿਹੜੀ ਚੀਜ਼ ਹੈ ਭਰਵਾਈ ਪੂਰੀ ਨਹੀਂ ਹੋ ਰਹੀ।
ਜੀ
ਹੁਣ ਉਹਨਾਂ ਦਾ ਸਭ ਤੋਂ ਵੱਡਾ ਮੁੱਦਾ ਇੱਕੋ ਹੀ ਹੈ, ਜਿਹੜੀ ਕਿ ਇਸ ਚੀਜ਼ ਦੇ ਉੱਤੇ ਅੱਜ ਲੜਾਈ ਹੋ ਰਹੀ ਹੈ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਸੀਟ ਤਾਂ ਹੀ ਜਿਹੜੀ ਸਭ ਦੇ ਉੱਤੇ ਹਾਈਲਾਈਟ ਹੋਈ ਪਈ ਹੈ ਕਿ ਇਹ ਸੀਟ ਦਾ ਫੈਸਲਾ ਦਿੱਲੀ ਦੀ ਸੀਟ ਦੇ ਨਾਲ, ਰਾਜ ਸਭਾ ਦੀ ਸੀਟ ਦਾ ਨਾਲ ਹੋਣਾ ਹੈ। ਔਰ ਨਾਲ ਦੀ ਨਾਲ ਹਜੇ ਬੀਜੇਪੀ ਦਾ ਕੋਈ ਜਿਹੜਾ ਹੈਗਾ ਨੁਮਾਇੰਦਾ ਜਾਂ ਕੈਂਡੀਡੇਟ ਬਾਹਰ ਹਜੇ ਓਪਨ ਨਹੀਂ ਹੋਇਆ ਜਾਂ ਉਹਨਾਂ ਨੇ ਅਨਾਉਂਸ ਨਹੀਂ ਕੀਤਾ।
ਜੀ।
ਹਜੇ ਕਿਹੜਾ ਸੱਪ ਨਿਕਲਦਾ, ਕਿਵੇਂ ਨਿਕਲਦਾ, ਉਹ ਹਜੇ ਬਾਹਰ ਆਏਗਾ ਪਟਾਰੀ ਦੇ ਵਿੱਚੋਂ, ਉਹ ਵੀ ਤੁਹਾਡੇ ਸਾਹਮਣੇ ਹੋ ਸਕਦਾ ਮੇਬੀ 2-4 ਹਫ਼ਤਿਆਂ ਦੇ ਵਿੱਚ ਵਿੱਚ ਈਵਨ ਬਾਹਰ ਆ ਜਾਏਗਾ। ਨਾਲੇ ਡੇਟ ਵੀ ਜਿਹੜੀ ਹੈਗੀ ਹੈ ਜਲਦੀ ਡਿਕਲੇਅਰ ਹੋਣ ਦੇ ਚਾਂਸਸ ਹੈਗੇ ਨੇ। ਔਰ ਅਕਾਲੀ ਦਲ ਦਾ ਜਿਵੇਂ ਰਜੇਸ਼ ਜੀ ਨੇ ਦੱਸਿਆ, ਉਹਨਾਂ ਨੇ ਵੀ ਕਲੀਅਰ ਕੱਟ ਵਰਡਾਂ ਦੇ ਵਿੱਚ ਕਹਿ ਦਿੱਤਾ ਕਿ ਭਾਈ ਹੁਣ ਅਸੀਂ ਆਪਣਾ ਦੁਬਾਰਾ ਪ੍ਰੈਜ਼ੀਡੈਂਟ ਚੁਣ ਲਿਆ ਤੇ ਹੁਣ ਅਸੀਂ ਇਹ ਸੀਟ ਨੂੰ ਬੜੇ ਗਹਿਰਾਈ ਤੱਕ ਅੰਦਰ ਤੱਕ ਪਹੁੰਚ ਕੇ ਲੜਾਈ ਲੜਾਂਗੇ ਅਸੀਂ।
ਵਿਜੇ ਸਾਹਿਬ, ਇੱਕ ਦੁਨੀਆ ਨੂੰ ਚਲਾਉਣ ਵਾਸਤੇ, ਦੁਨੀਆ ਦੇ ਡੇ ਟੂ ਡੇ ਐਕਟੀਵਿਟੀਜ਼ ਨੂੰ ਵਧਾਉਣ ਵਾਸਤੇ ਬਿਜਲੀ ਦਾ ਬਹੁਤ ਵੱਡਾ ਰੋਲ ਹੁੰਦਾ। ਤੁਹਾਡਾ ਪਾਵਰ ਸੈਕਟਰ ਦੀ ਇਨਸਾਈਡ ਵੀ ਕਾਫੀ, ਤੁਸੀਂ ਕਾਫੀ ਸਾਲ ਵੱਡੇ ਵੱਡੇ ਇੰਜੀਨੀਅਰਸ ਨਾਲ ਇੰਟਰੈਕਟ ਕਰਦੇ ਆ ਰਹੇ ਹੋ, ਇੰਡਸਟਰੀ ਨਾਲ ਵੀ ਤੁਸੀਂ ਇੰਟਰਵਿਊਜ਼ ਵਗੈਰਾ, ਤੁਹਾਡੇ ਕੋਲ ਵੀ ਵੱਡੇ ਵੱਡੇ ਇੰਡਸਟਰੀਜ਼ ਆ ਕੇ ਆਪਣੀਆਂ ਤਕਲੀਫਾਂ ਦੱਸਦੇ ਰਹਿੰਦੇ ਆ। ਔਰ ਇੰਨਾ ਕੁ ਤਾਂ ਤੁਸੀਂ ਦੱਸੋਗੇ, ਪਾਵਰ ਦੀ ਜਿਹੜੀ ਪੰਜਾਬ ਦੇ ਵਿੱਚ PSPCL ਹੈਗੀ ਹੈ, ਜਿਹੜੀ ਕੰਪਨੀ ਬਣਾ ਦਿੱਤੀ ਗਈ ਹੈ, ਤੇ ਚੋਰੀ ਤਾਂ ਤੇ ਹੋ ਰਹੀ ਆ, ਤੇ ਜੇ ਇਹਦੇ ਬਾਰੇ ਤੁਸੀਂ ਇਜਾਜ਼ਤ ਦਿਓ ਕਿ ਮੈਂ ਕੁਛ ਇਹਦੇ ਬਾਰੇ।
ਹਾਂ, ਮੈਂ ਇਹ ਕਹਿੰਦਾ ਵਾਂ ਕਿ ਦੇਖੋ, ਇਹ ਜਿਹੜਾ PSPL ਜਿਹੜਾ ਹੈਗਾ ਪਾਵਰ ਵਾਲਾ, ਪਾਵਰ ਦਾ ਜਿਹੜਾ ਡਿਪਾਰਟਮੈਂਟ ਹੈਗਾ, ਇਹ ਪਹਿਲਾਂ ਇੱਕ ਟਾਈਮ ਤੇ PCL ਹੁੰਦਾ ਸੀਗਾ, ਹੁਣ ਇਹਨਾਂ ਨੂੰ ਥੋੜਾ ਚੇਂਜ ਕਰਕੇ ਪਾਵਰ ਨਾਲ ਅਟੈਚ ਕਰ ਦਿੱਤਾ।
PSPCL। ਹਾਂਜੀ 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 ਹੂੰ ਹਾਂ
ਉਹਦਾ ਮੇਨ ਗੱਲ ਇਹ ਹੈ ਕਿ ਇਹਨਾਂ ਦਾ ਜਿਹੜਾ ਮੇਨ ਹੈੱਡ ਆਫਿਸ ਉਹ ਪਟਿਆਲਾ ਹੈ ਜਿਹੜਾ ਕਿ ਬਾਕੀ ਇਹ ਵੀ ਤੁਸੀਂ ਇਹਦੇ ਬਾਰੇ ਮੈਂ ਜੋ ਨੋਟਿਸ ਕੀਤਾ ਹੈ ਔਰ ਤੁਹਾਡੀ ਬਹੁਤ ਜ਼ਿਆਦਾ ਇਹਨਾਂ ਡਿਪਾਰਟਮੈਂਟ ਦੇ ਵਿੱਚ ਵੀ, ਇਹਨਾਂ ਦੀ ਹਾਈ ਅਥਾਰਟੀ ਦੇ ਵਿੱਚ ਵੀ, ਈਵਨ ਮਿਨਿਸਟਰੀ ਦੇ ਵਿੱਚ ਵੀ ਤੁਹਾਡੀ ਬੜੀ ਇਹਦੇ ਵਿੱਚ R&D ਹੈਗੀ ਹੈ।
ਹਾਂਜੀ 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 ਹਾਂਜੀ
ਮੈਂ ਸਮਝਦਾ ਕਿ ਤੁਸੀਂ ਆਪਣੇ ਦਰਸ਼ਕਾਂ ਨੂੰ ਜਿਹੜਾ ਹੈਗਾ ਇਹਨੂੰ ਡਿਟੇਲ ਦੇ ਵਿੱਚ ਕਿੰਨੀ ਚੋਰੀ ਡੇਲੀ ਬੇਸਿਸ ਤੇ ਹੋ ਰਹੀ ਹੈ ਔਰ ਇਹਦੇ ਚੋਰੀ ਦੇ ਵਿੱਚ ਡਿਪਾਰਟਮੈਂਟਾਂ ਦਾ ਕੀ ਰੋਲ ਹੈ ਤੇ ਜਿਹੜਾ ਇਹਦੀ ਰੋਕਥਾਮ ਕਿਵੇਂ ਹੋ ਸਕਦੀ ਹੈ ਤੇ ਸਰਕਾਰ ਨੂੰ ਇਹਦੇ ਉੱਤੇ ਕੀ ਐਕਸ਼ਨ ਲੈਣਾ ਚਾਹੀਦਾ ਹੈ ਤੇ ਲੋਕਾਂ ਨੂੰ ਇਹਦੇ ਵਾਸਤੇ ਇਹਦੇ ਲੋਕਾਂ ਨੂੰ ਵੀ ਇੱਕ ਮੈਸੇਜ ਦਈਓ ਕਿ ਭਾਈ ਗੱਲ ਇਹ ਹੈ ਵੀ ਜਿਹੜਾ ਬਿਜਲੀ ਆਮ ਪਬਲਿਕ ਹੈ ਉਹ ਇੱਧਰ ਮਤਲਬ ਚੋਰੀ ਵੱਲ ਨਾ, ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਅੱਛੇ ਤਰੀਕੇ ਨਾਲ ਲੋਕਾਂ ਨੂੰ ਬਿਜਲੀ ਵੀ ਪੂਰੀ ਸਪਲਾਈ ਦੇ ਸਕੀਏ।
ਹਾਂਜੀ ਹਾਂਜੀ ਜੀ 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 ਬੇਵਜਾ ਸਾਹਿਬ, ਇਹ ਤੁਹਾਡੀ ਗੱਲ ਥੋੜ੍ਹੀ ਜਿਹੀ, ਤੁਸੀਂ ਗੱਲ ਬਿਲਕੁਲ ਠੀਕ ਕਹੀ ਹੈ ਕਿ ਪਾਵਰ ਦੇ ਨਾਲ ਆਪਾਂ ਸਿੱਧੇ ਜੁੜੇ ਹੋਏ ਹੈਗੇ ਆ ਔਰ ਪਾਵਰ ਸਰਪਲਸ ਵੀ ਇਸ ਵਕਤ ਪੰਜਾਬ ਕਾਫੀ ਹੱਦ ਤੱਕ ਪਾਵਰ ਦੀ ਕਮੀ ਤਾਂ ਬਹੁਤੀ ਨਹੀਂ ਹੈਗੀ, ਲੇਕਿਨ ਜਿਹੜੀ ਬਿਜਲੀ ਹੈ ਉਹਦੇ ਵਿੱਚੋਂ 77% ਜਿਹੜੀ ਚੋਰੀ ਹੈਗੀ ਆ ਬਾਰਡਰ ਦੇ ਏਰੀਆਸ 'ਚੋਂ ਹੋ ਰਹੀ ਹੈ, ਜਿਨ੍ਹਾਂ 'ਚੋਂ ਆਪਾਂ ਅੰਮ੍ਰਿਤਸਰ ਦੇ ਬਾਰਡਰ ਕਹਿ ਲਓ ਜਾਂ ਭਿੱਖੀਵਿੰਡ, ਤਰਨ ਤਾਰਨ, ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੀ ਤਰ੍ਹਾਂ ਚੋਰੀ ਕਰਨ ਵਾਲੇ ਆਪਣੇ ਤਰੀਕੇ ਨਾਲ ਚੋਰੀ ਕਰ ਰਹੇ ਆ, ਜਿਹਦਾ ਮੋਟਾ ਮੋਟਾ ਘਾਟਾ ਫਿਸਕਲ ਈਅਰ, ਜਿਹਨੂੰ ਆਪਾਂ ਫਾਈਨੈਂਸ਼ੀਅਲ ਈਅਰ ਕਹਿ ਦਿੰਦੇ ਆ, ਉਹ ਇੱਕ ਸਾਲ 'ਚ 1000 ਕਰੋੜ ਤੋਂ ਉੱਤੇ ਟੱਪ ਜਾਂਦਾ ਹੁੰਦਾ। ਲੇਕਿਨ ਸਰਕਾਰ ਖੁੱਲ੍ਹ ਕੇ ਬੋਲਦੀ ਨਹੀਂ ਹੈਗੀ, ਕਿਉਂਕਿ ਸਰਕਾਰ ਨੂੰ ਇਹ ਡਰ ਲੱਗਦਾ ਕਿਤੇ ਕੋਈ ਜਥੇਬੰਦੀਆਂ ਸਾਡੇ ਖਿਲਾਫ ਨਾ ਹੋ ਜਾਣ। ਕਈ ਤੱਥ ਸਰਕਾਰ ਲੁਕੋ ਲੁਕੋ ਲੈਂਦੀ ਹੈਗੀ, ਲੇਕਿਨ ਜਿਹੜੀ ਸਾਡੀ ਇੰਡੀਪੈਂਡੈਂਟ ਹੋਰ ਜਿਹੜੇ ਰਿਸੋਰਸਿਸ ਹੈਗੇ, ਉੱਥੋਂ ਪਤਾ ਲੱਗਿਆ ਕਿ ਹਰ ਰੋਜ਼ 5.5 ਕਰੋੜ ਰੁਪਏ ਦੀ ਚੋਰੀ ਰਿਪੋਰਟ ਹੋ ਰਹੀ ਹੈ ਪੰਜਾਬ 'ਚ। ਇਹ ਘੱਟੋ ਘੱਟ ਫਿਗਰ ਹੈਗੀ ਆ। ਔਰ ਇਸ ਵਾਰੀ ਜਿਹੜੀ 2024 ਤੋਂ 25 ਤੱਕ ਜਿਹੜਾ ਕਿ ਹੁਣ ਖਤਮ ਹੋਇਆ, ਉਹਦੇ ਵਿੱਚ ਕੋਈ ਕਰੀਬ ਕਰੀਬ 2000 ਕਰੋੜ ਰੁਪਏ ਦੀ ਚੋਰੀ ਹੋ ਚੁੱਕੀ ਹੈਗੀ ਆ।
ਹੋ ਚੁੱਕੀ।
ਔਰ ਇਹ ਬੜਾ ਇੱਕ ਵਰੀਸਮ, ਬੜੀ ਫਿਕਰ ਕਰਨ ਵਾਲੀ ਇੱਕ ਮੁੱਦਾ ਹੈਗਾ ਕਿ ਜੇ ਇਦਾਂ ਹੀ ਚੋਰੀ ਚੱਲਦੀ ਰਹੀ ਤੇ ਪੰਜਾਬ ਦੇ ਰੈਵਨਿਊ ਤੇ ਬਹੁਤ ਵੱਡਾ ਹੋਰ ਬਰਡਨ ਪਏਗਾ। ਹਾਲਾਂਕਿ 600 ਯੂਨਿਟ ਕਈ ਤਰ੍ਹਾਂ ਦੀ ਸਰਕਾਰ ਐਗਜ਼ੈਂਪਸ਼ਨ ਦਿੰਦੀ ਹੈ, ਇੰਡਸਟਰੀਜ਼ ਨੂੰ ਵੀ ਦਿੰਦੀ, ਕਿਸਾਨਾਂ ਦੀਆਂ ਮੋਟਰਾਂ ਫ੍ਰੀ ਹੈਗੀਆਂ, ਹੋਰ ਤਰ੍ਹਾਂ ਦੇ ਜੇ ਕੋਈ ਮਿਡਲ ਕਲਾਸ ਫੈਮਿਲੀ ਨੂੰ 6 ਯੂਨਿਟ ਸਾਰੇ, 600 ਯੂਨਿਟ ਸਾਰੇ ਨੂੰ ਮਾਫ ਹੈਗੇ ਆ। ਔਰ ਇਹਨਾਂ ਦੇ ਰਹੀ ਗੱਲ ਚੋਰੀ ਕਰਨ ਦੇ ਤਰੀਕਿਆਂ ਦੀ, ਚੋਰੀ ਇਹ ਤਰੀਕੇ ਮੀਟਰ ਨੂੰ ਸਲੋ ਕਰਦੇ, ਜੇ 600 ਯੂਨਿਟ ਟੱਪ ਜਾਂਦੇ ਤਾਂ ਉਹਨਾਂ ਨੂੰ ਸਲੋ ਡਾਊਨ ਕਰਦੇ ਆ। ਔਰ ਕਈ ਵਾਰੀ ਤਾਂ ਰਿਸਕ ਲੈ ਕੇ ਆਪ ਅੰਡਰਗਰਾਉਂਡ ਵੀ ਕੁੰਡੀਆਂ ਲਾਉਂਦੇ, ਸਰੇਆਮ ਵੀ ਕੁੰਡੀਆਂ ਲਾਈਆਂ ਜਾਂਦੀਆਂ ਹੈਗੀਆਂ ਔਰ ਇਹਦੇ ਨਾਲ ਆਪਣੀ ਜਾਨ ਨੂੰ ਵੀ ਰਿਸਕ ਪਾਏ ਜਾਂਦੇ ਹੈਗੇ ਆ। ਔਰ ਕਿਸੇ ਟਾਈਮ ਬਵੇਜਾ ਸਾਹਿਬ, ਤੁਹਾਨੂੰ ਯਾਦ ਹੀ ਹੋਏਗਾ ਕਿ ਇਹਨਾਂ ਨੇ specifically anti theft police station ਬਣਾਏ ਸੀਗੇ ਤੇ ਇਹਨੂੰ ਇਹ ਕਰਤਾ ਸੀਗਾ ਕਿ ਜਿਹੜਾ ਕੁੰਡੀ ਲਾਂਦਾ ਫੜਿਆ ਗਿਆ, ਉਹਦੀ ਜ਼ਮਾਨਤ ਨਹੀਂ ਸੀ, ਜ਼ਮਾਨਤ ਅਦਾਲਤ ਚੋਂ ਹੀ ਹੋਏਗੀ।
ਯੈਸ, ਹਾਂ, ਜਿਹੜੇ ਕਲੋਜ਼ ਹੋ ਗਏ।
ਤੇ ਇੱਥੇ ਕਈ ਹਰ ਵੱਡੇ ਸਟੇਸ਼ਨਾਂ ਦੇ ਉੱਤੇ, ਬਿਜਲੀ ਘਰਾਂ ਦੇ ਜਿਹੜੇ ਵੱਡੇ ਸਟੇਸ਼ਨ ਸੀਗੇ, ਉਹਨਾਂ ਤੇ ਇੱਕ ਥਾਣੇ ਬਣਾ ਦਿੱਤੇ ਗਏ ਸੀਗੇ ਤਾਂ ਕਿ ਜਿਹੜਾ ਵੀ ਕੁੰਡੀ ਲਾਉਣ ਦਾ ਫੜਿਆ ਗਿਆ, ਉਹਨੂੰ ਅਸੀਂ ਫੜ ਕੇ ਲੈ ਜਾਈਏ। ਲੇਕਿਨ ਉਹ ਮੂਵਮੈਂਟ ਬਹੁਤ ਹੀ ਸਕਸੈਸਫੁਲ ਨਹੀਂ ਹੋਈ।
ਨਹੀਂ ਹੋਈ।
ਔਰ ਜਦੋਂ ਜਦੋਂ ਇਹ ਰੇਡ ਕਰਨ ਜਾਂਦੇ ਆ, ਪੀਐਸਪੀਸੀਐਲ ਦੇ EMPLOYEES ਜਾਂ ਇਹਨਾਂ ਦੀ ਫਲਾਈਂਗ ਸਕੁਆਡ ਰੇਡ ਕਰਨ ਜਾਂਦੀ ਹੈ, ਤੇ ਇਹਨੂੰ ਕਈ ਤਰ੍ਹਾਂ ਦੇ ਖਤਰੇ ਝੇਲਣੇ ਪੈਂਦੇ ਹੈਗੇ, ਜਿਨ੍ਹਾਂ ਚੋਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਲੋਕ ਹੈਗੇ, ਚਾਹੇ ਉਹ ਕਿਸਾਨ ਲਾ ਲਓ ਜਾਂ ਕੋਈ ਬਸਤੀਆਂ ਵਾਲੇ ਲੋਕ ਲਾ ਲਓ, ਇਕੱਠੇ ਹੋ ਕੇ ਬਿਜਲੀ ਬੋਰਡ ਦੇ EMPLOYEES, even police ਤੇ ਵੀ ਹਮਲੇ ਹੋ ਜਾਂਦੇ ਆ। ਔਰ ਸਾਡੀ ਆਫ the record ਵੱਡੇ ਵੱਡੇ ਰਿਟਾਇਰਡ ਔਰ ਸਰਵਿੰਗ ਆਫੀਸਰਸ ਨਾਲ ਗੱਲ ਹੋਈ ਸੀਗੀ, ਉਹਨਾਂ ਨੇ ਇਹ ਕਿਹਾ ਕਿ ਬੜਾ ਮੁਸ਼ਕਲ ਕੰਮ ਹੈ ਸਾਡਾ ਬਿਜਲੀ ਦੀ ਚੋਰੀ ਨੂੰ ਰੋਕਣਾ।
ਹਾਂ,
ਕਾਰਨ ਇਹ ਕਿ ਨਾ ਤਾਂ ਸਾਡੇ ਕੋਲ ਕੋਈ ਸਿਕਿਉਰਿਟੀ ਹੁੰਦੀ ਹੈ ਤੇ ਨਾ ਹੀ ਗਵਰਨਮੈਂਟ ਦਾ ਕੋਈ ਜਿਹੜਾ ਰਵੱਈਆ ਹੁੰਦਾ, ਪ੍ਰੋਐਕਟਿਵ ਹੁੰਦਾ।
ਸਿਕਿਉਰਿਟੀ ਵੀ ਨਹੀਂ ਹੈਗੀ, ਹਾਂ, ਫੋਰਸ ਹੈ ਨਹੀਂ।
ਸੋ ਫਿਲਹਾਲ ਇਹ ਜਿਹੜਾ ਨੁਕਸਾਨ ਹੈ, ਇਹ ਅਰਬਾਂ ਰੁਪਏ ਦਾ ਸਾਲ ਦਾ ਨੁਕਸਾਨ ਜਾਰੀ ਹੈ। ਉਹ ਸਰਕਾਰ ਨੂੰ ਇਹ ਗੱਲ ਦਾ ਪਤਾ ਜ਼ਰੂਰ ਹੈ, ਲੇਕਿਨ ਸਰਕਾਰ ਆਪਣੀਆਂ ਪੋਲੀਟੀਕਲ ਕੰਪਲਸ਼ਨਾਂ ਕਰਕੇ ਇਹ ਅੱਖਾਂ ਮੀਟੀ ਬੈਠੀ ਹੈ। ਫਿਲਹਾਲ ਅੱਜ ਦੀ ਘੜੀ ਦੇ ਵਿੱਚ ਬਵੇਜਾ ਸਾਹਿਬ, ਜਿਹੜੇ ਇੱਕ ਸੀਨੀਅਰ ਵੀ ਜਰਨਲਿਸਟ ਦੇ ਨਾਲ ਨਾਲ ਐਡੀਟਰ ਇਨ ਚੀਫ ਹੈਗੇ SMZ News ਦੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਕਿ ਨਵੇਂ ਇਸ਼ੂਜ਼ ਨੂੰ ਲੈ ਕੇ ਇੰਟਰਨੈਸ਼ਨਲ ਔਰ ਨੈਸ਼ਨਲ ਔਰ ਸੂਬਾਈ ਔਰ ਸਟੇਟ ਲੈਵਲ ਦੇ ਮੁੱਦੇ ਜਲਦ ਤੁਹਾਡੇ ਨਾਲ ਰੂਬਰੂ ਹੋਵਾਂਗੇ।
ਨਮਸਕਾਰ ਜੀ, ਨਮਸਕਾਰ।